ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੋਕ ਵਿਦੇਸ਼ ਜਾਣਾ ਚਾਹੁੰਦੇ ਨੇ, ਵਿਦੇਸ਼ ਦੇ ਵਿੱਚ ਜਾ ਕੇ ਸਥਾਪਿਤ ਹੋਣਾ ਚਾਹੁੰਦੇ ਨੇ, ਪਰ ਤਰੀਕਾ ਕਈ ਵਾਰ ਗਲਤ ਅਪਣਾ ਲਿਆ ਜਾਂਦਾ ਹੈ। ਜਿਹੋ ਜਿਹਾ ਹਸ਼ਰ ਉਹਨਾਂ ਲੋਕਾਂ ਦਾ ਹੋਇਆ ਜਿਨ੍ਹਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਐਂਟਰੀ ਕੀਤੀ ਸੀ, ਉਹਨਾਂ ਨੂੰ Deport ਕੀਤਾ ਗਿਆ, ਉਹ ਸਾਰੇ ਜਾਣਦੇ ਨੇ। ਇਸੇ ਤਰ੍ਹਾਂ ਹੀ ਇੱਕ ਪਰਿਵਾਰ ਮਨ ਦੇ ਵਿੱਚ ਚਾਹਨਾ ਰੱਖਦਾ ਹੈ ਕਿ ਅਸੀਂ ਵੀ ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋਵਾਂਗੇ। ਪੰਜਾਬ ਦਾ ਇਹ ਪਰਿਵਾਰ ਅਮਰੀਕਾ ਚਲਿਆ ਜਾਂਦਾ ਹੈ, ਪਰ Deport ਕਰ ਦਿੱਤਾ ਜਾਂਦਾ ਹੈ। ਵਾਪਸ ਆ ਕੇ ਉਸ ਪਰਿਵਾਰ ਵੱਲੋਂ ਪੁਲਿਸ ਕੋਲ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਸਾਨੂੰ ਫਰਾਡ ਏਜੰਟ ਨੇ ਝਾਂਸੇ ਦੇ ਵਿੱਚ ਲਿਆ, ਸਾਡੇ ਤੋਂ ਤਕਰੀਬਨ ਡੇਢ ਕਰੋੜ ਰੁਪਈਆ ਲੈ ਲਿਆ, ਪਰ ਸਾਨੂੰ ਉੱਥੇ ਸਥਾਪਿਤ ਨਹੀਂ ਕਰਵਾ ਸਕਿਆ। ਤੇ ਹੁਣ ਉਸ Travel Agent ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ, ਤੇ ਨਾਲ ਹੀ ਉਸ ਵਿਅਕਤੀ ਨੇ, ਉਸ ਨੌਜਵਾਨ ਨੇ ਆਪਣੀ ਹੱਡ ਬੀਤੀ ਵੀ ਸੁਣਾਈ ਹੈ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਅਮਰੀਕਾ ਪਹੁੰਚੇ ਸੀ, ਕਿਵੇਂ ਉਸ ਏਜੰਟ ਦੇ ਨਾਲ ਸੰਪਰਕ ਹੋਇਆ। ਤਾਂ ਇਹ ਸਾਰੀ ਦਾਸਤਾਂ ਉਸੇ ਵਿਅਕਤੀ ਦੀ ਜ਼ੁਬਾਨੀ ਤੁਹਾਨੂੰ ਸੁਣਾਉਣੇ ਆ।
ਮੇਰਾ ਨਾਮ ਆਕਾਸ਼ਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਮੋਗੇ ਜ਼ਿਲ੍ਹੇ ਦਾ ਰਹਿਣ ਵਾਲਾ, ਪਿੰਡ ਮੇਰਾ ਕਿਲੀ ਕੰਦਰਾ।
ਅੱਛਾ,
ਗੱਲ ਇਹ ਹੈ ਜੀ, ਮੈਂ ਦੋ ਹਜ਼ਾਰ ਤੇਈ 'ਚ ਵਿਦੇਸ਼ ਜਾਣ ਬਾਰੇ ਸੋਚਿਆ ਸੀ ਸ਼ੁਰੂ ਦੇ ਵਿੱਚ, ਸ਼ੁਰੂ ਸਾਲ ਦੇ ਸ਼ੁਰੂ 'ਚ, ਅਤੇ ਮਾਰਚ ਦੋ ਹਜ਼ਾਰ ਤੇਈ 'ਚ ਮੇਰੀ ਦਲਜੀਤ ਨਾਮ ਉਰਫ ਡੌਨ ਏਜੰਟ ਨਾਲ ਮੁਲਾਕਾਤ ਹੋਈ ਅਤੇ ਉਹਦੇ ਨਾਲ ਬਹਿ ਕੇ ਸਾਰੀ ਗੱਲਬਾਤ ਹੋ ਗਈ ਵੀ ਵਰਕ ਵੀਜ਼ੇ 'ਤੇ ਭੇਜੂੰਗਾ ਮੈਂ ਅਤੇ ਮੇਰੇ ਦੋ ਬੱਚੇ ਅਤੇ ਵਾਈਫ। ਅਤੇ ਸਾਰੀ ਬਹਿ ਕੇ ਜਲੰਧਰ ਅਸੀਂ ਪਹਿਲੀ ਵਾਰ ਮਿਲੇ ਸੀ। ਉਸੇ ਪਹਿਲੇ ਦਿਨ ਹੀ ਅਸੀਂ ਮੈਂ ਉਹਨਾਂ ਨੂੰ ਪਾਸਪੋਰਟ ਫੜਾਇਆ ਸੀ ਆਪਦੇ ਚਾਰੇ ਪਾਸਪੋਰਟ, ਅਤੇ ਮੇਰੀ ਉਹਦੇ ਨਾਲ ਨੱਬੇ ਲੱਖ 'ਚ ਕੁੱਲ ਡੀਲ ਡਨ ਹੋਈ ਸੀ ਵੀ ਨੱਬੇ ਲੱਖ ਲਊਂਗਾ, ਰਾਹ 'ਚ ਪਹੁੰਚਾ ਕੇ ਜਦੋਂ ਉੱਥੇ ਏਅਰਪੋਰਟ 'ਤੇ ਪਹੁੰਚਾ ਦੂੰਗਾ। ਅਤੇ ਫਿਰ ਉਹ ਤੋਂ ਬਾਅਦ ਜੀ ਇੱਕ ਵਾਰੀ ਫਿਰ ਮੈਨੂੰ ਇਹਨੇ ਬੁਲਾਇਆ ਜਲੰਧਰ ਅਤੇ ਕਹਿੰਦਾ ਵੀ ਪੰਜ ਕੁ ਲੱਖ ਵਧਾ ਯਾਰ, ਬਜਟ ਤੋਂ ਬਾਹਰ ਆ ਗੱਲ, ਵੀ ਮਹਿੰਗਾ ਹੋ ਗਿਆ ਕੰਮ।
ਅੱਛਾ ਜੀ,
ਅਤੇ ਮੈਂ ਇਹਨੂੰ ਜੀ ਮੰਨਿਆ ਨਹੀਂ, ਮੈਂ ਕਿਹਾ ਨਹੀਂ ਵੀ ਜਿਹੜੀ ਗੱਲ ਹੋ ਗਈ ਮੈਂ ਨੱਬੇ 'ਚ ਹੀ ਕਰਨਾ।
ਠੀਕ ਹੈ ਜੀ।
ਚਲੋ ਜੀ ਫਿਰ ਗੱਲ ਹੋ ਗਈ, ਫਿਰ ਸਾਡੀ ਗੱਲਬਾਤ ਫੋਨ 'ਤੇ ਹੋਣ ਲੱਗ ਗਈ। ਬਾਈ ਜੀ ਕਿੰਨਾ ਟਾਈਮ ਇਹ ਲਾਰੇ ਲੱਪੇ ਲਾਉਣ ਲੱਗ ਗਿਆ, ਯਾਰ ਇੱਥੇ ਕੰਮ ਨਹੀਂ ਚੱਲਦਾ ਪਿਆ, ਦੋ ਦਿਨ ਠਹਿਰ, ਚਾਰ ਦਿਨ ਠਹਿਰ, ਸਾਡਾ ਜਿਹੜਾ ਅੰਬੈਸਡਰ ਆ ਅੰਬੈਸੀ 'ਚ ਬਹਿੰਦਾ, ਉਹ ਨਹੀਂ ਆਉਂਦਾ ਪਿਆ, ਬੰਦਾ ਛੁੱਟੀ 'ਤੇ ਆ, ਇੱਦਾਂ ਉੱਦਾਂ ਇੰਝ ਕਰਦਾ ਰਿਹਾ।
ਅੱਛਾ ਜੀ।
ਫਿਰ ਜੀ ਜੁਲਾਈ 'ਚ ਜਾ ਕੇ ਮੈਨੂੰ ਇਹਦਾ ਆਪਦਾ ਫੋਨ ਆਇਆ, ਯਾਰ ਇੱਥੇ ਤਾਂ ਹੱਲ ਨਹੀਂ ਹੁੰਦਾ ਪਿਆ ਅਤੇ ਆਪਣਾ ਬੰਦਾ ਦੁਬਈ 'ਚ ਵੀ ਬਹਿੰਦਾ, ਉੱਥੇ ਵੀ ਆਪਣੀ ਪੂਰੀ ਸੈਟਿੰਗ, ਆਪਾਂ ਉੱਥੋਂ ਤੇਰਾ ਕਰਾ ਦਿੰਦੇ ਹਾਂ ਵੀਜ਼ੇ ਦਾ ਹੱਲ।
ਅੱਛਾ, ਠੀਕ ਹੈ ਜੀ।
ਅਤੇ ਫਿਰ ਅਸੀਂ ਇੱਕ ਸੱਤ ਅਗਸਤ ਨੂੰ ਦੋ ਹਜ਼ਾਰ ਤੇਈ ਨੂੰ ਇਹਨੇ ਮੈਨੂੰ ਫੋਨ ਕੀਤਾ ਸਵੇਰੇ ਵੀ ਬੈਗ ਪੈਕ ਕਰ ਲਾ ਆਪਦੇ ਅਤੇ ਅੰਮ੍ਰਿਤਸਰ ਏਅਰਪੋਰਟ 'ਤੇ ਆ ਜਾ।
ਹਾਂਜੀ, ਠੀਕ ਹੈ ਜੀ।
ਜਿੱਥੇ ਮੈਂ ਜਾ ਕੇ ਉਹ ਇਹਦੇ ਕਹਿਣ ਮੁਤਾਬਕ ਜੀ ਮੈਂ ਤਿਆਰੀ ਕਰ ਲਈ ਅਤੇ ਚਾਅ ਹੁੰਦਾ ਹੀ ਆ ਮੈਨੂੰ ਸ਼ੁਰੂ ਤੋਂ ਹੀ ਬਹੁਤ ਚਾਅ ਸੀਗਾ ਬਾਹਰ ਜਾਣ ਦਾ, ਅਤੇ ਮੈਂ ਖੁਸ਼ੀ ਖੁਸ਼ੀ ਬੈਗ ਪੈਕ ਕਰ ਲਏ ਅਤੇ ਅਸੀਂ ਅੰਮ੍ਰਿਤਸਰ ਏਅਰਪੋਰਟ ਦੇ ਬਾਹਰ ਇੱਕ ਢਾਬੇ 'ਤੇ ਰੁਕੇ ਹਾਂ ਜਿੱਥੇ।
ਠੀਕ ਹੈ ਜੀ। ਅੱਛਾ, ਕਿੰਨੇ ਕੁ ਪੈਸੇ ਉਦੋਂ ਦਿੱਤੇ ਸੀ ਜਿਹੜੇ ਪਹਿਲਾਂ ਦਿੱਤੇ?
ਨਹੀਂ ਜੀ, ਉਦੋਂ ਕੋਈ ਪੈਸਾ ਨਹੀਂ ਸੀ ਦਿੱਤਾ ਹਾਲੇ।
ਅੱਛਾ ਜੀ।
ਉਦੋਂ ਇਹਦਾ ਭਰਾ ਆਇਆ ਸੀ ਸਰਬਜੀਤ ਸਿੰਘ, ਮੈਨੂੰ ਪਾਸਪੋਰਟ ਦੇ ਗਿਆ ਜੀ ਉੱਥੇ।
ਹਾਂਜੀ। ਅੱਛਾ ਜੀ।
ਸਾਡੇ ਚਾਰਾਂ ਦੇ ਟਿਕਟਾਂ ਦੇ ਗਿਆ ਜੀ ਅਤੇ ਕਹਿੰਦਾ ਵੀ ਤੁਹਾਨੂੰ ਹੁਣ ਦੁਬਈ ਉਤਰ ਕੇ ਬੰਦਾ ਮਿਲੂਗਾ ਇੱਕ, ਤੁਸੀਂ ਉਹਦੇ ਮੁਤਾਬਕ ਚੱਲਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਕਹਿਣ ਮੁਤਾਬਕ ਅਸੀਂ ਪਲੇਨ 'ਤੇ ਬੈਠ ਕੇ ਬਹਿ ਕੇ ਦੁਬਈ ਪਹੁੰਚ ਗਏ ਜੀ।
ਠੀਕ ਹੈ ਜੀ।
ਜਦੋਂ ਦੁਬਈ ਪਹੁੰਚ ਗਏ ਤਾਂ ਉਹ ਇਹਦੇ ਕਹਿਣ ਮੁਤਾਬਕ ਉਵੇਂ ਹੀ ਬੰਦਾ ਆ ਗਿਆ ਇੱਕ ਡਾਕਟਰ ਨਾਮ ਦਾ, ਇਹ ਡਾਕਟਰ ਹੀ ਕਹਿੰਦਾ ਹਰ ਇੱਕ ਨੂੰ, ਹੁਣ ਉਹਦਾ ਨਾਮ ਨਹੀਂ ਮੈਨੂੰ ਪਤਾ ਕੀ ਆ ਕੀ ਨਹੀਂ।
ਠੀਕ ਹੈ ਜੀ।
ਉਹ ਸਾਨੂੰ ਇੱਕ ਫਲੈਟ 'ਚ ਛੱਡ ਆਇਆ, ਇੱਕ ਕਮਰੇ ਵਾਲੇ 'ਚ।
ਠੀਕ ਹੈ ਜੀ।
ਦੁਬਈ ਪੰਜਵੀਂ ਮੰਜ਼ਿਲ 'ਤੇ ਫਲਾਈਟ ਸੀ, ਫਲੈਟ ਸੀਗਾ ਜੀ ਪੰਜਵੀਂ ਮੰਜ਼ਿਲ 'ਤੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਅਸੀਂ ਉੱਥੇ ਸਾਨੂੰ ਰੱਖਿਆ, ਰਾਤ ਰਹੇ ਅਸੀਂ ਅਤੇ ਅਗਲੇ ਦਿਨ ਸਵੇਰੇ ਫੇਰ ਆ ਗਿਆ ਡਾਕਟਰ, ਸਾਡੇ ਤੋਂ ਸਾਡੇ ਪਾਸਪੋਰਟ ਫੜ ਕੇ ਲੈ ਗਿਆ, ਕਹਿੰਦਾ ਵੀਜ਼ਾ ਲਵਾਉਣੇ ਆ ਅਤੇ ਦੋ ਦਿਨ 'ਚ ਹੀ ਆ ਜਾਣਾ ਵੀਜ਼ਾ, ਤਿਆਰੀ ਰੱਖੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੇ ਵੀ ਮੈਨੂੰ ਐਂ ਕਿਹਾ ਸੀ ਵੀ ਦੋ ਦਿਨਾਂ 'ਚ ਅਸੀਂ ਤੁਹਾਨੂੰ ਅਗਾਂਹ ਚੜ੍ਹਾ ਦੇਣਾ।
ਠੀਕ ਹੈ ਜੀ।
ਮੈਂ ਕਿਹਾ ਜੀ ਜਦੋਂ ਇਹਨਾਂ ਦੀ ਸੈਟਿੰਗ ਹੀ ਆ ਫਿਰ ਤਾਂ ਚੜ੍ਹਾ ਹੀ ਦੇਣਾ, ਇੰਨੇ ਪੈਸੇ ਦੇਣੇ ਆਪਾਂ, ਅਤੇ ਐਮਬੈਸੀ ਫੀਸ ਤਾਂ ਬਿਲਕੁਲ ਥੋੜ੍ਹੀ ਹੁੰਦੀ, ਹਜ਼ਾਰਾਂ 'ਚ ਹੀ ਹੁੰਦੀ ਹੈ, ਤਾਂ ਇੰਨੇ ਲੱਖਾਂ 'ਚ ਦੇਣੇ ਆ।
ਬਿਲਕੁਲ ਬਾਈ ਜੀ। ਹਾਂਜੀ।
ਅਤੇ ਉਹ ਦੋ ਦਿਨ ਵੀ ਲੰਘੇ, ਚਾਰ ਦਿਨ ਵੀ ਲੰਘੇ, ਕੁਛ ਨਹੀਂ ਹੋਇਆ ਜੀ।
ਹਾਂਜੀ।
ਐਂ ਕਰਦੇ ਕਰਦੇ ਮੰਨ ਲਓ ਤੀਹ ਅਗਸਤ ਹੋ ਗਈ।
ਹਾਂਜੀ।
ਤੀਹ ਅਗਸਤ ਨੂੰ ਸਵੇ ਸ਼ਾਮ ਨੂੰ ਮੈਨੂੰ ਫੋਨ ਆਉਂਦਾ ਵੀ ਤੇਰੇ ਵੀਜ਼ਿਆਂ ਦਾ ਹੱਲ ਹੋ ਗਿਆ, ਤਿਆਰੀ ਕਰ ਲੈ, ਇਕੱਤੀ ਨੂੰ ਫਲਾਈਟ ਆ ਤੇਰੀ।
ਠੀਕ ਹੈ ਜੀ।
ਮੈਂ ਕਿਹਾ ਜੀ ਕਿੱਥੋਂ ਦੀ? ਕਹਿੰਦਾ ਤੈਨੂੰ ਸਾਰਾ ਕੁਝ ਦੱਸੂ ਮੌਕੇ 'ਤੇ। ਅਤੇ ਮੈਂ ਜਿਵੇਂ ਇਹਨੇ ਦੁਬਈ ਭੇਜਿਆ ਸੀ ਉਸੇ ਤਰੀਕੇ ਅਸੀਂ ਕਿਹਾ ਵੀ ਠੀਕ ਆ, ਓਕੇ ਆ ਕੰਮ ਵੀ ਹੈ ਨਾ, ਅਗਾਂਹ ਵੀ ਆਈ। ਜਦੋਂ ਮੈਂ ਹਜੇ ਏਅਰਪੋਰਟ 'ਚ ਐਂਟਰ ਹੋਣਾ ਸੀ, ਦੇਖ ਲਓ ਮੈਨੂੰ ਬੋਰਡਿੰਗ ਪਾਸਾਂ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਪਾਸਪੋਰਟ ਹੈ ਨਹੀਂ ਸੀ ਮੇਰੇ ਕੋਲ, ਪਰ ਮੈਂ ਜਿਹੜੀ ਫਲਾਈਟ 'ਚ ਬਹਿਣਾ ਸੀ ਉਹਦੇ ਬੋਰਡਿੰਗ ਪਾਸ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਅਤੇ ਜਦੋਂ ਮੈਂ ਫਿਰ ਕਹਿੰਦੇ ਵੀ ਜਾ ਤੂੰ ਜਿੱਥੇ ਫਲਾਈਟ ਦੇ ਹੁੰਦਾ ਕਾਊਂਟਰ ਉੱਥੇ ਜਾ। ਜਦੋਂ ਮੈਂ ਉੱਥੇ ਗਿਆ, ਫਲਾਈਟ ਵਾਲੇ ਬੰਦੇ ਨੇ ਮੈਨੂੰ ਮੇਰੇ ਬੋਰਡਿੰਗ ਪਾਸ ਫੜਾ ਤੇ ਅਤੇ ਉੱਥੇ ਇਹਦਾ ਬੰਦਾ ਆਇਆ ਡਾਕਟਰ ਅਤੇ ਮੈਨੂੰ ਪਾਸਪੋਰਟ ਦੇ ਗਿਆ ਜੀ।
ਹਾਂਜੀ। ਠੀਕ ਹੈ ਜੀ।
ਚਲੋ ਅਸੀਂ ਆਪਦਾ ਚੈੱਕ ਇਨ ਕਰਾਇਆ, ਬੈਗ ਦਿੱਤੇ ਅਤੇ ਫਲਾਈਟ 'ਚ ਬਹਿ ਗਏ। ਉਦੋਂ ਮੈਨੂੰ ਪਤਾ ਲੱਗਿਆ ਵੀ ਅਸੀਂ ਸਾਡੀ ਫਲਾਈਟ ਸੈਲਵਾਡੋਰ ਦੀ ਆ ਅਤੇ ਮੈਨੂੰ ਇਹ ਵੀ ਪਤਾ ਲੱਗ ਗਿਆ ਵੀ ਸਾਡੇ ਵੀਜ਼ੇ ਹੈ ਨਹੀਂ ਗੇ ਪਾਸਪੋਰਟ 'ਤੇ।
ਅੱਛਾ ਜੀ। ਅੱਛਾ ਜੀ। ਹਾਂਜੀ।
ਅਤੇ ਫਿਰ ਮੈਂ ਇਹਨੂੰ ਫੋਨ ਵੀ ਕੀਤਾ, ਮੈਂ ਵੀਜ਼ੇ ਹੈ ਨਹੀਂ ਕਿਵੇਂ? ਕਹਿੰਦਾ ਯਾਰ ਇਹ ਔਨ ਅਰਾਈਵਲ ਵੀਜ਼ਾ ਸੈਲਵਾਡੋਰ the India ਨੂੰ, ਅਤੇ ਤੇਰਾ ਉੱਥੋਂ ਵੀਜ਼ਾ ਲੱਗ ਗਿਆ ਨਾ, ਤੈਨੂੰ ਕੀ ਤੈਨੂੰ ਅਮੈਰੀਕਾ ਜਾਣਾ, ਤੂੰ ਵਰਕ ਵੀਜ਼ੇ 'ਤੇ ਜਾਣਾ, ਜਿਹੜੀ ਤੇਰੇ ਨਾਲ ਗੱਲ ਹੋਈ ਉਹ 'ਤੇ ਨਿਭਾਂਗੇ, ਵੀ ਤੈਨੂੰ ਕਿਹੜਾ ਅਸੀਂ ਤੁਰ ਕੇ ਲੈ ਕੇ ਚੱਲੇ ਹਾਂ, ਫਲਾਈਟ 'ਤੇ ਲੈ ਕੇ ਚੱਲੇ ਹਾਂ।
ਹਾਂਜੀ।
ਮੈਂ ਵੀ ਕਿਹਾ ਵੀ ਠੀਕ ਆ ਯਾਰ, ਗੱਲ ਤਾਂ ਸਹੀ ਆ, ਵੀ ਇਹ ਜਿਹੀ ਤਾਂ ਕੋਈ ਗੱਲਬਾਤ ਹੈ ਨਹੀਂ।
ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ। ਹਾਂਜੀ।
ਚਲੋ ਜੀ ਅਸੀਂ ਵਾਇਆ ਪਹਿਲਾਂ ਇਜ਼ਰਾਈਲ ਸਟੇ ਸੀ ਸਾਡੀ ਦਸ ਬਾਰਾਂ ਘੰਟਿਆਂ ਦੀ, ਫਿਰ ਸਪੇਨ ਸਟੇ ਰਹੀ। ਚਲੋ ਕਰਦੇ ਕਰਾਉਂਦੇ ਵੀਹ ਪੱਚੀ ਘੰਟਿਆਂ 'ਚ, ਮੰਨ ਲਓ ਪੰਦਰਾਂ ਘੰਟਿਆਂ ਦੀ ਮਤਲਬ ਫਲਾਈਟ ਹੀ ਸੀ ਐਲ ਸੈਲਵਾਡੋਰ ਦੀ, ਅਤੇ ਪਹੁੰਚ ਗਏ ਸੈਲਵਾਡੋਰ ਜੀ।
ਅੱਛਾ ਜੀ।
ਜਦੋਂ ਸੈਲਵਾਡੋਰ ਪਹੁੰਚ ਗਏ ਤਾਂ ਇਹਨੇ ਕਿਹਾ ਵੀ ਟੈਕਸੀ ਲਵੋ ਅਤੇ ਹੋਟਲ ਚਲੇ ਜਾਓ, ਉੱਥੋਂ ਬੰਦਾ ਤੁਹਾਡੇ ਤੋਂ ਪਾਸਪੋਰਟ ਕਲੈਕਟ ਕਰੂਗਾ।
ਠੀਕ ਹੈ ਜੀ।
ਮੈਂ ਕਿਹਾ ਠੀਕ ਹੈ ਜੀ। ਅਸੀਂ ਜਦੋਂ ਟੈਕਸੀ ਕੀਤੀ, ਹੋਟਲ ਪਹੁੰਚ ਗਏ ਅਤੇ ਕਹਿਣ ਮੁਤਾਬਕ ਜਿਹੜਾ ਹੋਟਲ ਇਹਨੇ ਬੁੱਕ ਕੀਤਾ ਹੋਇਆ ਸੀ ਉਹ ਵੀ ਸਾਨੂੰ ਨਾਲ ਹੀ ਦੇ ਕੇ ਗਿਆ ਸੀ ਰਸੀਦ ਹੋਟਲ ਦੀ।
ਹਾਂਜੀ।
ਅਤੇ ਉੱਥੇ ਪਹੁੰਚ ਗਏ, ਰਾਤ ਕੱਟੀ ਜੀ। ਉੱਥੋਂ ਦਾ ਖਾਣਾ ਖੂਣਾ ਤਾਂ ਆਪਾਂ ਖਾਂਦੇ ਨਹੀਂ, ਉਵੇਂ ਭੁੱਖੇ ਤਿਹਾਏ ਬੈਠੇ। ਪਹਿਲਾਂ ਰਾਹ 'ਚ ਵੀ ਹੈ ਨਾ ਵੀਹ ਘੰਟੇ ਖਾਣ ਨੂੰ ਦਿਲ ਵੀ ਨਹੀਂ ਕਰਦਾ, ਬੱਚੇ ਸੀ ਨਾਲ, ਘਬਰਾਈ ਜਿਹੇ ਫਿਰਦੇ। ਅਤੇ ਅਗਲੇ ਦਿਨ ਬੰਦਾ ਇਹਦੇ ਕਹਿਣ ਮੁਤਾਬਕ ਉਵੇਂ ਹੀ ਆਇਆ, ਇਹਦੇ ਨਾਲ ਮੇਰੀ ਗੱਲ ਕਰਾਈ ਫੋਨ 'ਤੇ। ਮੇਰੇ ਫੋਨ ਦਾ ਨੈਟਵਰਕ ਚਲੇ ਗਿਆ ਸੀਗਾ ਜੀ ਸੈਲਵਾਡੋਰ ਜਾ ਕੇ, ਆਈਡੀਆ ਸਿੰਮ ਸੀ ਮੇਰੇ ਕੋਲ, ਕੋਈ ਨੈਟਵਰਕ ਨਹੀਂ ਸੀ। ਉਦੋਂ ਬਾਅਦ ਮੇਰਾ ਫੋਨ ਕੱਟ ਆਫ ਹੋ ਗਿਆ ਜੀ।
ਠੀਕ ਹੈ ਜੀ।
ਜੇ ਮੈਂ ਵਾਈਫਾਈ ਯੂਜ਼ ਕਰਦਾ ਸੀ ਹੋਟਲ 'ਚ, ਉੱਥੇ ਯੂਜ਼ ਹੁੰਦਾ ਸੀ, ਉਹ ਨਹੀਂ ਸੀ ਹੁੰਦਾ।
ਠੀਕ ਹੈ ਜੀ।
ਉੱਥੇ ਜਾ ਕੇ ਜੀ ਇਹਨੇ ਮੇਰੇ ਪਾਸਪੋਰਟ ਫੜ ਲਏ।
ਠੀਕ ਹੈ ਜੀ।
ਪਾਸਪੋਰਟ ਫੜਦੇ ਸਾਰ ਉਸੇ ਦਿਨ ਹੀ ਸ਼ਾਮ ਨੂੰ ਮੈਨੂੰ ਫੇਰ ਫੋਨ ਆਉਂਦਾ, ਕਹਿੰਦਾ ਯਾਰ ਦੇਖ ਇੱਥੋਂ ਤੈਨੂੰ ਜਾਣਾ ਪੈਣਾ ਜਿਵੇਂ ਦੂਜੇ ਜਾਂਦੇ, ਉਹ ਬੰਦੇ ਦਾ ਮਤਲਬ ਉਹ ਹੱਲ ਨਹੀਂ ਹੈਗਾ ਆਪਣੇ ਕੋਲ, ਤੈਨੂੰ ਸਿੱਧੀ ਦੱਸਦਾ, ਜੇ ਤਾਂ ਜਲਦੀ ਜਾਣਾ ਚਾਹੁੰਦਾ, ਜੇ ਦੋ ਮਹੀਨੇ ਬਹਿ ਜਾਏਗਾ ਅਤੇ ਫਿਰ ਤੇਰਾ ਵਰਕ ਵੀਜ਼ਾ ਲਵਾ ਦੂੰ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਹਾਂ।
ਮੈਂ ਸੋਚਿਆ ਜੀ ਬੇਗਾਨੀ ਕੰਟਰੀ ਆ, ਦੋ ਮਹੀਨੇ ਦਾ ਆਪਾਂ ਤਾਂ ਅਮੈਰੀਕਾ ਹੀ ਪਹੁੰਚਣਾ, ਉੱਥੇ ਵੀਜ਼ਾ ਦਵਾ ਦੂੰਗਾ। ਕਹਿੰਦਾ ਮੈਂ ਵਰਕ ਵੀਜ਼ਾ ਉੱਥੇ ਹੀ ਮਿਲ ਜਾਂਦਾ, ਉੱਥੇ ਦਵਾ ਦੂੰ।
ਹਾਂਜੀ।
ਮੈਂ ਕਿਹਾ ਠੀਕ ਆ ਬਾਈ, ਫਲਾਈਟ 'ਤੇ ਜਾਣਾ? ਕਹਿੰਦਾ ਹਾਂ। ਮੇਰੇ ਨਾਲ ਵਧੀਆ ਤਰੀਕੇ ਗੱਲ ਕੀਤੀ, ਮੈਂ ਹਾਂ ਕਹਿ ਤੀ, ਠੀਕ ਆ। ਉਦੋਂ ਬਾਅਦ ਮੈਨੂੰ ਕਹਿੰਦਾ ਵੀ ਐਂ ਕਰ ਵੀ
ਪੇਮੈਂਟ।
ਪੇਮੈਂਟ ਦੇ ਦੇ।
ਹਾਂਜੀ।
ਅਤੇ ਮੈਂ ਕਿਹਾ ਵੀ ਠੀਕ ਆ, ਸਾਰਾ ਕੁਛ ਸਹੀ ਚੱਲੀ ਜਾਂਦਾ। ਮੈਂ ਘਰੇ ਫੋਨ ਕੀਤਾ, ਆਪਦੇ ਦੋਸਤ ਨੂੰ ਫੋਨ ਕੀਤਾ ਇੱਥੇ ਲੁਧਿਆਣੇ ਵੀ ਪਾਪਾ ਹੁਣੀ ਤੇਰੇ ਕੋਲ ਆਉਣਗੇ, ਆ ਮੇਰਾ ਦੋਸਤ ਸੀਗਾ ਨਾਲ, ਅਤੇ ਅਸੀਂ ਮੇਰੇ ਦੋਸਤ ਦੇ ਘਰੇ ਚਲੇ ਗਏ ਜੀ।
ਹਾਂਜੀ। ਹਾਂਜੀ। ਅੱਛਾ ਜੀ।
ਇੱਥੇ ਲੁਧਿਆਣੇ ਪੇਮੈਂਟ ਗਿਣਾਤੀ ਜੀ ਉਹਨੂੰ, ਨੱਬੇ ਲੱਖ ਰੁਪਈਆ ਪੂਰਾ ਗਿਣਾਤਾ ਉਹਨੂੰ।
ਅੱਛਾ ਜੀ। ਠੀਕ ਹੈ।
ਇਹਦਾ ਭਰਾ ਲੈਣਾ ਇਹਦੇ ਇੱਕ ਇਹਦਾ ਦੋਸਤ ਆ ਜੈ ਜਗਤ ਜੋਸ਼ੀ, ਉਹ ਵੀ ਮੈਨੂੰ ਪਤਾ ਲੱਗਿਆ ਵੀ ਇਹਨੇ ਬਾਹਰ ਬੂਰ ਭੇਜਦਾ।
ਠੀਕ ਹੈ। ਅੱਛਾ ਜੀ।
ਹਾਂਜੀ, ਅਤੇ ਪੇਮੈਂਟ ਗਿਣਾਤੀ ਆ ਅਤੇ ਇਹਦੀ ਜੀ ਪੇਮੈਂਟ ਲੈਣ ਸਾਰ ਮੇਰੇ ਨਾਲ ਬੋਲਣ ਦੀ ਟੋਨ ਚੇਂਜ ਹੋ ਗਈ ਜੀ, ਵੀ ਫੋਨ ਨਾ ਚੱਕਣਾ।
ਅੱਛਾ ਜੀ।
ਜਿਵੇਂ ਹੁਣ ਰਾਹ 'ਚ ਆ, ਪਹਿਲਾਂ ਕਹਿੰਦਾ ਸੀ ਮੈਨੂੰ ਮਿੰਟ ਮਿੰਟ 'ਤੇ ਤੂੰ ਖਬਰ ਦਿੰਦੀ ਰਹਿਣਾ, ਲੋਕੇਸ਼ਨ ਭੇਜਣੀ, ਇੱਦਾਂ ਭੇਜਣੀ, ਇੱਦਾਂ ਭੇਜਣੀ, ਮੈਨੂੰ ਤੇਰਾ ਬਹੁਤ ਫਿਕਰ ਆ। ਅਤੇ ਉਦੋਂ ਬਾਅਦ ਜੀ ਮੇਰੇ ਨਾਲ ਬੰਦਾ ਟੋਟਲ ਚੇਂਜ ਹੋ ਗਿਆ।
ਅੱਛਾ ਜੀ।
ਅਤੇ ਉਹ ਸ਼ਾਮ ਨੂੰ ਬੰਦੇ ਆਏ ਜੀ, ਉਹਨਾਂ ਦੇ ਦੋ ਦੋ ਤਿੰਨ ਤਿੰਨ ਪਿਸਟਲ ਪਾਏ ਹੁੰਦੇ, ਕਹਿੰਦਾ ਬੈਠੋ ਗੱਡੀ 'ਚ ਵੀ ਆਪਾਂ ਜਾਣਾ।
ਅੱਛਾ ਜੀ।
ਅਸੀਂ ਚੁੱਪ ਚਾਪ ਬਹਿ ਗਏ।
ਹਾਂਜੀ।
ਅਤੇ ਨਾਲੇ ਮੈਨੂੰ ਇਹ ਫੋਨ 'ਤੇ ਕਹਿੰਦਾ ਜੀ, ਕਹਿੰਦਾ ਹੁਣ ਨਾ ਜਿਵੇਂ ਕਹਿੰਦਾ ਉਵੇਂ ਕਰੀ ਚੱਲ, ਵੀ ਇੱਥੇ ਗੂਗਲ 'ਤੇ ਪਾ ਕੇ ਵੇਖ ਲੈ ਵੀ ਇਹ ਕੰਟਰੀ ਕਿਵੇਂ ਦੀ ਆ, ਕ੍ਰਾਈਮ ਰਿਕਾਰਡ ਕੀ ਆ ਇਹਦਾ, ਕੀ ਕ੍ਰਾਈਮ ਰੇਟ ਆ ਕੰਟਰੀ ਦਾ।
ਹਾਂ, ਡਰਾ ਵੀ।
ਡਰਾ ਵੀ ਦਿੱਤਾ ਜੀ। ਚਲੋ ਜੀ, ਮੈਂ ਇਹਦੇ ਕਹਿਣ ਤੱਕ ਬਹਿ ਗਿਆ ਗੱਡੀ 'ਚ ਜੀ।
ਠੀਕ ਹੈ।
ਉੱਥੋਂ ਸਾਡਾ ਮਨ 'ਚ ਪ ਪਤਾ ਲੱਗ ਗਿਆ ਵੀ ਡੰਕੀ ਰੂਟ ਸ਼ੁਰੂ ਹੋ ਗਿਆ ਸਾਡਾ।
ਅੱਛਾ ਜੀ।
ਨਹੀਂ, ਉੱਥੇ ਨਾਲ ਕੌਣ ਸੀਗਾ ਫਿਰ ਅੱਗੇ?
ਮੇਰੀ ਵਾਈਫ, ਮੇਰੇ ਦੋ ਬੱਚੇ ਉੱਥੋਂ ਉੱਥੋਂ ਦੇ ਵਸਨੀਕ ਸੀਗੇ ਜੀ।
ਨਹੀਂ ਨਹੀਂ, ਅੱਗੇ ਉੱਥੇ ਕੋਈ ਦੱਸਣ ਉੱਥੋਂ ਦੇ ਇਹਨਾਂ ਦੇ ਸੰਪਰਕ 'ਚ ਸੀਗੇ?
ਹਾਂਜੀ, ਇਹਨਾਂ ਦੇ ਸੰਪਰਕ ਜੀ, ਇਹਦੇ ਨਾਲ ਗੱਲ ਹੀ ਉਹਨਾਂ ਥਰੂ ਹੋ ਰਹੀ ਸੀ ਮੇਰੇ ਨਾਲ, ਮੇਰੇ ਕੋਲ ਤਾਂ ਫੋਨ ਹੀ ਨਹੀਂ ਸੀਗਾ ਜੀ।
ਮਤਲਬ ਉਹਨਾਂ ਨੇ ਭੇਜੀ?
ਉਹਨਾਂ ਨੇ ਉਹਨਾਂ ਉਹਨਾਂ ਥਰੂ ਮੇਰੀ ਗੱਲ ਹੋ ਰਹੀ ਸੀ ਫੋਨ 'ਤੇ ਦਲਜੀਤ ਸਿੰਘ ਨਾਲ।
ਅੱਛਾ, ਵਿੱਚ ਜਦੋਂ ਤੁਹਾਡੀਆਂ ਟਿਕਟਾਂ ਹੁੰਦੀਆਂ ਰਹੀਆਂ, ਉਦੋਂ ਕੋਈ ਪੇਮੈਂਟ ਦਿੱਤੀ ਸੀ ਤੁਸੀਂ?
ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਸਿੱਧਾ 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 ਨੱਬੇ ਲੱਖ ਹੀ ਦਿੱਤਾ ਜੀ ਉਦੋਂ।
ਉਹ ਵੀ ਇਹ ਆਪ ਹੀ ਕਰਾਉਂਦੇ ਰਹੇ?
ਅੱਛਾ, ਫੇਰ ਕੀ ਹੋਇਆ ਭਾਜੀ?
ਫੇਰ ਜੀ ਕਰਦੇ ਕਰਾਉਂਦੇ ਸਾਨੂੰ ਜਿਵੇਂ ਕਿਤੇ ਬੱਸ 'ਚ ਬਹਾ ਲੈਣਾ, ਕਿਤੇ ਕਾਰ 'ਚ ਬਹਾ ਲੈਣਾ, ਕਰਦੇ ਕਰਾਉਂਦੇ ਅਸੀਂ ਤਿੰਨਾਂ ਚਾਰਾਂ ਦਿਨਾਂ 'ਚ ਮੈਕਸੀਕੋ ਪਹੁੰਚ ਗਏ।
ਅੱਛਾ ਜੀ।
ਜਦੋਂ ਮੈਕਸੀਕੋ ਪਹੁੰਚ ਗਏ, ਇੱਕ ਦਿਨ ਦੋ ਦਿਨ ਕੇ ਇੱਕ ਦਿਨ ਕੈਨਕੁਨ ਸ਼ਹਿਰ ਰਹੇ ਹਾਂ।
ਅੱਛਾ ਜੀ।
ਇਹ ਸਾਰਾ ਕੁਛ ਸਤੰਬਰ ਦੇ ਸ਼ੁਰੂ ਦਾ ਦੋ ਹਜ਼ਾਰ ਤੇਈ ਦੇ।
ਅੱਛਾ ਜੀ।
ਉੱਥੋਂ ਫੇਰ ਸਾਡੀ ਫਲਾਈਟ ਕਰਾਈ।
ਹਾਂਜੀ।
ਅਤੇ ਜਦੋਂ ਫਲਾਈਟ ਕਰਾਈ ਮੈਕਸੀਕੋ ਵੀ, ਜਦੋਂ ਅਸੀਂ ਫ ਫਲਾਈਟ ਕਰਾਈ ਉਦੋਂ ਅਗਾਂਹ ਬਾਰਡਰ 'ਤੇ ਜਾਣ ਨੂੰ ਨਾ ਬੱਸ 'ਤੇ ਜਾਣਾ ਪੈਂਦਾ ਜੀ, ਮੰਨ ਲਓ ਪੰਜ ਛੇ ਘੰਟੇ ਦੀ ਫਲਾਈਟ ਆ, ਬੱਸ ਦੀ ਡਰਾਈਵ ਆ।
ਅੱਛਾ ਜੀ।
ਅਤੇ ਉੱਥੇ ਸਾਡੀ ਬੱਸ ਇਮੀਗ੍ਰੇਸ਼ਨ ਵਾਲਿਆਂ ਨੇ ਰੋਕ ਲਈ,
ਅੱਛਾ ਜੀ।
ਸਾਨੂੰ ਫੜ ਲਿਆ ਜੀ, ਤੁਸੀਂ ਤਾਂ ਇਲੀਗਲ ਹੋ।
ਅੱਛਾ ਜੀ।
ਚਲੋ ਜੀ, ਤੁਸੀਂ ਮੰਨ ਲਓ ਕਿਸਮਤ ਲਾ ਲਓ ਜਾਂ ਕੁਛ ਲਾ ਲਓ, ਮੈਨੂੰ ਲੈ ਗਏ ਇਮੀਗ੍ਰੇਸ਼ਨ ਵਾਲੇ ਫੜ ਕੇ ਅਤੇ ਉਹ ਕਹਿੰਦੇ ਬੱਚੇ ਆ ਤੇਰੇ ਨਾਲ, ਮੈਨੂੰ ਵੀਜ਼ਾ ਦੇ ਦਿੱਤਾ ਉਹਨਾਂ ਨੇ, ਸਟੇਅ ਦੇ ਦਿੱਤੀ ਤੀਹ ਦਿਨ ਦੀ ਵੀ ਤੀਹ ਦਿਨਾਂ 'ਚ ਕੰਟਰੀ ਛੱਡਣੀ ਆ ਤੂੰ ਮੈਕਸੀਕੋ, ਤੀਹ ਦਿਨ ਤੂੰ ਰਹਿ ਸਕਦਾ।
ਅੱਛਾ ਜੀ। ਠੀਕ ਹੈ ਜੀ।
ਚਲੋ ਬਹੁਤ ਵਧੀਆ ਡੀਲ ਕੀਤਾ ਜੀ ਉਹਨਾਂ ਨੇ। ਮੈਂ ਫਿਰ ਬਾਹਰ ਨਿਕਲਿਆ ਅਤੇ ਇਹਦਾ ਬੰਦਾ ਫੇਰ ਖੜ੍ਹਿਆ ਬਾਹਰ ਹੀ, ਅੰਦਰ ਮੇਰਾ ਕੋਈ ਹਾਲ ਚਾਲ ਨਹੀਂ ਪੁੱਛਿਆ।
ਅੱਛਾ ਜੀ।
ਇਮੀਗ੍ਰੇਸ਼ਨ ਆਫਿਸ ਦੇ ਬਾਹਰ ਇਹਦਾ ਬੰਦਾ ਖੜ੍ਹਿਆ, ਮੈਨੂੰ ਬਿਠਾ ਕੇ ਲੈ ਗਿਆ।
ਅੱਛਾ ਜੀ।
ਕਹਿੰਦਾ ਹੁਣ ਤਾਂ ਗੱਲ ਹੋ ਗਿਆ, ਤੈਨੂੰ ਸਟੇਅ ਮਿਲ ਗਈ, ਹੁਣ ਤਾਂ ਤੇਰਾ ਬਾਰਡਰ ਪਾਰ ਹੋ ਗਿਆ, ਬਸ ਤੂੰ ਪਹੁੰਚ ਗਿਆ ਲੈ।
ਮੈਂ ਕਿਹਾ ਚਲੋ ਠੀਕ ਆ, ਧੰਨਵਾਦ ਜੀ, ਅਸੀਂ ਪਹੁੰਚ ਜਾਈਏ ਤਾਂ।
ਹਾਂਜੀ।
ਬਾਈ ਜੀ ਪਹੁੰਚਣਾ ਕਾਹਦਾ ਸੀ, ਜਿੱਥੇ ਪਹੁੰਚਣਾ ਸੀ ਬਾਰਡਰ ਤੋਂ ਥੋੜ੍ਹੇ ਜਿਹੇ ਦੂਰ, ਮਤਲਬ ਪੰਜਾਹ ਸੌ ਕਿਲੋਮੀਟਰ ਦੂਰ ਹੋਵਾਂਗੇ ਅਸੀਂ। ਘੰਟੇ ਕੁ ਦੀ ਬੱਸ ਦੀ ਡਰਾ ਮੰਨ ਲਓ ਕਾਰ ਦੀ ਡਰਾਈਵ ਸੀ ਜਿੱਥੇ।
ਹਾਂਜੀ।
ਮੈਨੂੰ ਘਰੇ ਲੈ ਗਿਆ ਇੱਕ।
ਹਾਂਜੀ।
ਮੈਂ ਕਿਹਾ ਚੱਲ ਯਾਰ ਪਰਿਵਾਰ ਜਿਹੇ 'ਚ ਆ ਗਏ ਹਾਂ ਵੀ ਥੋੜ੍ਹਾ ਜਿਹਾ ਬੇਫਿਕਰ ਹੋਇਆ।
ਹਾਂਜੀ।
ਉਹ ਦੋ ਕੁ ਮਿੰਟ ਹੀ ਖੜ੍ਹੇ ਜੀ ਉਸ ਘਰੇ, ਉਹ ਕਹਿੰਦੇ ਚੱਕੋ ਬੈਗ ਇੱਧਰ ਆਓ।
ਹਾਂਜੀ।
ਉਹਨਾਂ ਨੇ ਮਗਰਲੇ ਪਾਸੇ ਇੱਕ ਕਮਰਾ ਜੀ, ਉਹ 'ਚ ਤਾੜਤਾ ਸਾਨੂੰ, ਬੰਦ ਕਰਤਾ ਜੀ।
ਅੱਛਾ, ਬੰਦ ਕਰ।
ਮੰਨ ਲਓ ਕਿਸੇ ਪਾਸੋਂ ਹਵਾ ਨਹੀਂ ਸੀ ਆਉਂਦੀ, ਕੁਛ ਨਹੀਂ ਸੀ ਆਉਂਦਾ।
ਹਾਂਜੀ।
ਅਸੀਂ ਸਾਰਾ ਪਰਿਵਾਰ ਬੈਠ ਰਹੇ ਅਤੇ ਵਾਈਫ ਵੀ ਕਹੀ ਜਾਵੇ ਵੀ ਦੇਖੀ ਚੱਲੂ, ਹੁਣ ਘਬਰਾਇਓ ਨਾ, ਵੀ ਜੋ ਹੋਣਾ ਹੁਣ ਹੋਣਾ ਹੀ ਆ, ਦੇਖੀ ਚੱਲੂ, ਤੂੰ ਆਪਾਂ ਪੰਗਾ ਲੈ ਲਿਆ। ਮੈਂ ਗੱਲ ਤਾਂ ਸਹੀ, ਚੱਲ ਜਵਾਕਾਂ ਦਾ ਫਿਕਰ ਜਿਹਾ ਹੁੰਦਾ, ਹੋਰ ਤਾਂ ਠੀਕ ਆ। ਚੱਲ ਐਂ ਕਰਦੇ ਕਰਾਉਂਦੇ ਦੋ ਘੰਟੇ ਲੰਘੇ, ਤਿੰਨ ਘੰਟੇ, ਅਤੇ ਫਿਰ ਜੀ ਉਹ ਬੰਦੇ ਜਿਨ੍ਹਾਂ ਦੇ ਜਿਹੜੇ ਸਾਨੂੰ ਲੈ ਕੇ ਆਏ ਸੀ, ਉਹ ਆਇਆ, ਮੇਰੇ ਨਾਲ ਗੱਲ ਕਰਾਈ, ਆਹ ਗੱਲ ਕਰ। ਉਹ ਮੈਨੂੰ ਏਜੰਟ ਨਾਲ, ਦਲਜੀਤ ਨਾਲ ਮੇਰੀ ਗੱਲ ਕਰਾਈ। ਕਹਿੰਦਾ ਯਾਰ ਗੱਲ ਐਂ ਆ ਵੀ ਖਰਚਾ ਗਿਆ ਵੱਧ, ਵੀ ਜੇ ਤਾਂ ਵੀਜ਼ਾ ਲੱਗਦਾ ਤਾਂ ਹੋਰ ਗੱਲ ਆ, ਉਦੋਂ ਖਰਚੇ ਘੱਟ ਆ।
ਹਾਂਜੀ।
ਆਹ ਜਿਹੜਾ ਦੋ ਨੰਬਰ ਵਾਲਾ ਕੰਮ ਆ ਅਤੇ ਪੈਸੇ ਵੱਧ ਲੱਗਣੇ, ਪੈਸੇ ਦੇਣ।
ਅੱਛਾ ਜੀ।
ਮੈਂ ਕਿਹਾ ਯਾਰ ਬਾਈ ਤੈਨੂੰ ਆਪ ਨੂੰ ਪਤਾ, ਬੰਦੇ ਕੋਲ ਜਿੰਨੇ ਕੁ ਹੁੰਦੇ ਜੋੜ ਕੇ ਬੰਦਾ ਵੱਧ ਤੋਂ ਵੱਧ ਲਾਉਣ ਦੀ ਕੋਸ਼ਿਸ਼ ਕਰਦਾ। ਪੰਜਾਬੀਆਂ ਨੂੰ ਤਾਂ ਵੈਸੇ ਹੀ ਆਦਤ ਅੱਡੀਆਂ ਚੱਕ ਕੇ ਫਾਹਾ ਲੈਣ ਦੀ, ਵੀ ਅਸੀਂ ਤਾਂ ਜਿੰਨੇ ਸੀਗੇ ਸਾਰੇ ਤੈਨੂੰ ਭਰ ਚੁੱਕੇ ਹਾਂ, ਹੋਰ ਦੱਸ ਮੈਂ ਕਿੱਥੋਂ ਲਿਆਉਂਗਾ ਯਾਰ। ਕਹਿੰਦਾ ਗੱਲ ਐਂ ਆ ਯਾਰ, ਜੇ ਤਾਂ ਜਾਣਾ ਚਾਹੁੰਦਾ ਜਿਉਂਦਾ ਤੂੰ ਅਤੇ ਪੈਸੇ ਕਰ ਲਾ, ਐਵੇਂ ਮੇਰਾ ਟਾਈਮ ਨਾ ਬਰਬਾਦ ਕਰਨਾ, ਆਪਦਾ ਕਰ, ਵੀ ਇਹਨਾਂ ਨੇ ਨਹੀਂ ਛੱਡਣਾ ਤੈਨੂੰ, ਇਹ ਤੇਰੀ ਮਰਜ਼ੀ ਆ, ਜੋ ਕਰਨਾ ਕਰ ਲਾ।
ਹੂੰ। ਹੂੰ।
ਮੈਂ ਕਿਹਾ ਯਾਰ ਤੂੰ ਐਂ ਕਰ, ਮੈਨੂੰ ਟਾਈਮ ਦੇ ਅਤੇ ਮੈਨੂੰ ਨਾ ਇਹਨੂੰ ਕਹਿ ਮੇਰੇ ਡੈਡੀ ਨੂੰ ਮੈਂ ਫੋਨ ਲਾਉਣਾ ਅਤੇ ਮੈਨੂੰ ਫੋਨ ਲਾਉਣ ਦੇ। ਚਲੋ ਮੈਂ ਆਪਦੇ ਡੈਡੀ ਨੂੰ ਫੋਨ ਲਾਇਆ, ਗੱਲਬਾਤ ਦੱਸੀ। ਉਹ ਕਹਿੰਦੇ ਮੈਂ ਕਰ ਕਰਕੇ ਦੇਖਦਾ ਇਹਦੇ ਨਾਲ ਆਪਾਂ। ਉਹਨਾਂ ਨੇ ਵੀ ਗੱਲ ਕੀਤੀ, ਸੰਪਰਕ ਕੀਤਾ। ਇਹਨੇ ਗੱਲ ਹੀ ਆਪਦੇ ਤੋਂ ਸਿੱਟਤੀ ਜੀ, ਨਹੀਂ ਜੀ ਉਹ ਤਾਂ ਡਾਕਟਰ ਹੋਣੀ ਆ ਜੀ, ਮੇਰੇ ਵੱਸ ਨਹੀਂ ਨਾ, ਜੇ ਇੱਥੇ ਹੁੰਦਾ ਤਾਂ ਹੋਰ ਗੱਲ ਸੀ, ਹੁਣ ਤੀਜੇ ਥਾਂ ਜਾ ਵੜਿਆ, ਉੱਥੇ ਮੈਂ ਕੀ ਕਰੂੰਗਾ ਜੀ। ਤੁਸੀਂ ਅੰਕਲ ਜੀ ਕਿਵੇਂ ਜਾ ਵੜੋਗੇ ਉੱਥੇ? ਆਪਾਂ ਨੂੰ ਤਾਂ ਕੋਈ ਵਾਲੀ ਵਾਰਸ ਨਹੀਂ, ਇਹਦਾ ਕੋਈ ਪਤਾ ਨਹੀਂ, ਕੋਈ ਰਿਕਾਰਡ ਨਹੀਂ, ਕਿੱਥੇ ਆ ਕਿੱਥੇ ਨਹੀਂ, ਕੋਈ ਕਾਗਜ਼ਾਂ 'ਚ ਨਹੀਂ, ਉੱਥੇ ਤਾਂ ਡੈੱਡ ਬੋਡੀਆਂ ਨਹੀਂ ਲੱਭਦੀਆਂ, ਕੀ ਕਰੋਗੇ ਦੱਸੋ?
ਡਰਾ।
ਅਤੇ ਘਰ ਦੇ ਡਰ ਗਏ ਜੀ, ਦਿਲ ਪਤਲੇ ਹੁੰਦੇ ਆ, ਅਤੇ ਘਰ ਦੇ ਘਬਰਾ ਗਏ। ਚਲ ਘਰਦਿਆਂ ਨੇ ਫੇਰ ਮੈਨੂੰ ਬੈਕ ਕਾਲ ਕੀਤੀ ਉਸੇ ਫੋਨ 'ਤੇ ਜਿਹਦੇ 'ਤੇ ਮੈਂ ਕੀਤੀ ਸੀ ਉਹਨਾਂ ਨੂੰ ਫੋਨ। ਕਹਿੰਦੇ ਕੋਈ ਨਾ ਤੂੰ ਟੈਨਸ਼ਨ ਲੈ, ਆਪਾਂ ਪੈਸੇ ਕਰਦੇ ਹਾਂ।
ਪੈਸੇ ਕਿੰਨੇ ਮੰਗੇ ਸੀ ਉਹ?
ਪੰਜਾਹ ਲੱਖ ਜੀ, ਪੰਜਾਹ ਲੱਖ
ਅੱਛਾ, ਪੰਜਾਹ ਲੱਖ ਰੁਪਏ।
ਨੱਬੇ ਪਹਿਲਾਂ, ਪੰਜਾਹ ਬਾਅਦ 'ਚ।
ਪੰਜਾਹ ਬਾਅਦ 'ਚ।
ਅੱਛਾ ਜੀ।
ਚਲੋ ਜੀ ਅਸੀਂ ਕਰਦੇ ਕਰਾਉਂਦੇ ਉਹ ਪੰਜਾਹ ਲੱਖ ਰੁਪਈਆ ਦੋ ਦਿਨਾਂ 'ਚ ਕਰ ਲਿਆ, ਰਿਸ਼ਤੇਦਾਰਾਂ ਤੋਂ ਸੋਨਾ ਸੋਨਾ ਵੇਚਿਆ, ਸਾਰੇ ਰਿਸ਼ਤੇਦਾਰਾਂ ਨੇ ਬਹੁਤ ਸਾਥ ਦਿੱਤਾ, ਸਾਰਿਆਂ ਨੇ ਜਿਵੇਂ ਵੀ ਹੋਇਆ ਵੀ ਪੰਜਾਹ ਲੱਖ ਰੁਪਈਆ ਅਸੀਂ ਹੋਰ ਕਰ ਲਿਆ। ਪੰਜਾਹ ਲੱਖ ਰੁਪਈਆ ਇਕੱਠਾ ਕਰਕੇ ਫਿਰ ਇਹਨੂੰ ਫੋਨ ਕੀਤਾ ਮੇਰੇ ਡੈਡੀ ਨੇ ਵੀ ਦੱਸੋ ਵੀ ਪੈਸੇ ਇਕੱਠੇ ਹੋ ਗਿਆ, ਵੀ ਸਾਡਾ ਮੁੰਡਾ ਬਾਰਡਰ ਕ੍ਰਾਸ ਕਰਾ, ਫੇਰ ਦੇਵਾਂਗੇ ਪੈਸੇ, ਅਸੀਂ ਤੇਰੇ ਕੋਲ ਆ ਕੇ ਬਹਿ ਜਾਂਦੇ।
ਹਾਂ, ਵੀ ਕਿਵੇਂ ਕਰਨਾ?
ਇਹ ਕਹਿੰਦਾ ਨਹੀਂ ਜੀ, ਇਹ ਜੀ ਕੋਈ ਸ਼ਰਤ ਨਹੀਂ, ਕਹਿੰਦਾ ਕਹਿੰਦਾ ਪੈਸੇ ਦੇ ਜਾਓ, ਬਾਰਡਰ ਕ੍ਰਾਸ ਹੋ ਜਾਊ। ਮੇਰੇ ਡੈਡੀ ਨੇ ਇਹਨੂੰ ਇਹ ਵੀ ਕਿਹਾ ਵੀ ਯਾਰ ਤੂੰ ਜ਼ਬਾਨ 'ਤੇ ਖੜ੍ਹਦਾ ਨਹੀਂ ਪਿਆ, ਵੀ ਮੇਰਾ ਇੱਕ ਇੱਕ ਮੁੰਡਾ ਗਾ, ਇਕੱਲਾ ਇਕੱਲਾ ਉਹਦਾ ਜਵਾਕ ਆ, ਵੀ ਜੇ ਕੋਈ ਗੱਲਬਾਤ ਹੋ ਗਈ ਕੀ ਕਰਾਂਗੇ। ਚਲੋ ਇਹ ਨਾ ਮੰਨਿਆ ਜੀ, ਫਿਰ ਅਸੀਂ ਤਾਂ ਮੰਨਣਾ ਹੀ ਸੀ।
ਹੂੰ।
ਹੁਣ ਜਦੋਂ ਇਹਦੀ ਜਾੜ ਹੇਠ ਆਏ ਸੀ ਅਤੇ ਅਸੀਂ ਤਾਂ ਮੰਨਣਾ ਹੀ ਸੀ। ਇਹ ਪੈਸੇ ਦੇਣ ਜਾ ਵੜਿਆ, ਮੇਰਾ ਦੋਸਤ ਸੀਗਾ ਨਾਲ, ਮੇਰੇ ਡੈਡੀ ਸੀ, ਇੱਕ ਹੋਰ ਦੋਸਤ ਸੀ, ਅਤੇ ਇਹਦੇ ਘਰੇ ਇਹਦਾ ਫਾਰਮ ਹਾਊਸ ਬਣਾਇਆ ਵਾ ਨਡਾਲੇ ਪਿੰਡ, ਉੱਥੇ ਗਏ ਅਤੇ ਉੱਥੇ ਇਹਨੂੰ ਪੈਸੇ ਗਿਣਾ ਤੇ।
ਪੈਸੇ ਗਿਣਾ ਤੇ ਤੇ ਮੈਨੂੰ ਲੱਗਦਾ ਅੜਤਾਲੀ ਉਣੰਜਾ ਕੁ ਲੱਖ ਰੁਪਈਆ ਹੋਇਆ ਜੀ ਸਾਡੇ ਕੋਲ। ਉਣੰਜਾ ਲੱਖ ਦੇ ਤਾ ਵੀ ਚੱਲ ਇੱਕ ਮਨ 'ਚ ਇਹ ਵੀ ਸੀਗਾ ਸ਼ਾਇਦ ਘੱਟ ਜੇ ਜਾਂ ਕੁਛ।
ਹਾਂ
ਅਤੇ ਵੈਸੇ ਹੁੰਦਾ ਇਹਦਾ ਉੱਕਾ ਪੁੱਕਾ ਨਾ ਪੈਸਿਆਂ ਦਾ, ਅਤੇ ਮੇਰਾ ਪੈਸੇ ਵੀ ਲੱਗੇ ਸੀ ਅਤੇ ਅਸੀਂ ਇਹਨੂੰ ਕਿਹਾ ਵੀ ਸਾਡਾ ਤਾਂ ਉਹ ਵੀ ਖਰਚਾ ਹੋ ਗਿਆ, ਵੀ ਅਸੀਂ ਕੀ ਕਰਾਂਗੇ ਦੱਸ।
ਹਾਂ ਬਿਲਕੁਲ।
ਉਹ ਉਣੰਜਾ ਲੱਖ ਇਹਨੇ ਫੜ ਕੇ ਰੱਖ ਲਿਆ ਜੀ।
ਅੱਛਾ
ਕਹਿੰਦਾ ਜੀ ਜਾਓ, ਦੋ ਘੰਟੇ ਤੁਹਾਡੇ ਮੇਰੇ ਪਿੰਡ ਤੋਂ ਤੁਹਾਡੇ ਪਿੰਡ ਪਹੁੰਚਦੇ ਤੱਕ ਉਹਦਾ ਬਾਰਡਰ ਕ੍ਰਾਸ ਹੋ ਜੂ।
ਅੱਛਾ।
ਉਹ ਘਰ ਦੇ ਕਹਿੰਦੇ ਠੀਕ ਆ, ਚੱਲ ਇੱਕ ਵਾਰੀ ਮੁੰਡਾ ਆਵੇ ਸਾਡੇ ਨਾਲ ਸੰਪਰਕ 'ਚ ਆਵੇ, ਕੋਈ ਨਾ ਸਾਰਾ ਕੁਛ ਹੋ ਜਾਂਦਾ ਵੀ ਘਾਟੇ ਵਾਧੇ ਤਾਂ ਦੁਨੀਆ 'ਚ ਚੱਲਦੇ ਹੀ ਰਹਿੰਦੇ ਆ, ਪੂਰੇ ਹੋ ਜਾਣਗੇ।
ਹੂੰ
ਅਤੇ ਇਹਨੇ ਕਾਹਦਾ ਬਾਰਡਰ ਕ੍ਰੋਸ ਕਰਾਉਣਾ ਸੀਗਾ ਜੀ, ਇਹਨੇ ਫੋਨ ਨਾ ਚੱਕਿਆ ਉਹਨਾਂ ਦਾ। ਮੈਂ ਆਪਦੇ ਘਰਦਿਆਂ ਨੂੰ ਫੋਨ ਲਾਵਾਂ, ਉਹਨੂੰ ਕਹੋ ਮੇਰਾ ਤਾਂ ਸਾਹ ਘੁੱਟੀ ਦਾ ਇੱਥੇ, ਕਰਾਂ ਤੇ ਕਰਾਂ ਕੀ।
ਹੂੰ
ਉਹ ਮਸਾਂ ਆਉਂਦਾ ਸੀਗਾ ਜੀ ਦੋ ਘੰਟਿਆਂ 'ਚ ਇੱਕ ਵਾਰੀ।
ਹੂੰ ਬੰਦੇ ਉੱਥੇ?
ਹਾਂਜੀ, ਪਾਣੀ ਦੀਆਂ ਦੋ ਬੋਤਲਾਂ ਦੇ ਜਾਂਦੇ, ਉਹ ਤੋਂ ਬਾਅਦ ਸਾਰਾ ਦਿਨ ਪਾਣੀ ਭਾਵੇਂ ਇੱਕ ਵਾਰੀ 'ਚ ਪੀ ਲਓ, ਭਾਵੇਂ ਦੋ ਘੰਟੇ 'ਚ ਪੀ ਲਓ, ਭਾਵੇਂ ਸਾਰੀ ਦਿਹਾੜੀ 'ਚ ਪੀ ਲਓ।
ਅੱਛਾ।
ਕੋਈ ਖਾਣ ਨੂੰ ਨਹੀਂ, ਕੋਈ ਪੀਣ ਨੂੰ ਨਹੀਂ।
ਅੱਛਾ।
ਠੀਕ ਹੈ ਜੀ। ਕਿਉਂ ਜੇ ਆਪਾਂ ਖਾਵਾਂ ਪੀਵਾਂਗੇ ਫਿਰ ਸਾਰਾ ਕੁਛ ਵਰਤੋਂ 'ਚ ਲਿਆਉਣਾ ਪੈਂਦਾ, ਬਾਥਰੂਮ ਵੀ ਸਾਰਾ ਕੁਛ ਕੁਛ ਨਹੀਂ ਦਿੰਦੇ, ਕਹਿੰਦੇ ਬੈਠੇ ਰਹੋ, ਕੁਛ ਨਹੀਂ, ਤੁਸੀਂ ਮਰਨ ਨਹੀਂ ਲੱਗੇ। ਅਤੇ ਫਿਰ ਇਹਨੂੰ ਮੈਂ ਫੋਨ ਕੀਤਾ ਆਪ ਉਹਨਾਂ ਦੇ ਫੋਨ 'ਤੇ, ਮੈਂ ਕਿਹਾ ਮੈਨੂੰ ਉਹਦੇ ਨਾਲ I want to talk to Daljit. ਚਲੋ ਸਮਝ ਗਿਆ, ਉਹਨੇ ਫੋਨ ਲਾਇਆ, ਮੇਰੇ ਗੱਲ ਕਰਾਈ। ਅਤੇ ਮੈਂ ਕਿਹਾ ਯਾਰ ਭਾ ਵੀ ਤੈਨੂੰ ਸਾਰਾ ਕੁਝ ਕਰਤਾ, ਹੁਣ ਦੱਸ ਵੀ ਕੀ ਲਾਉਣਾ ਬਾਕੀ ਰਹਿ ਗਿਆ, ਵੀ ਸਾਰਾ ਕੁਝ ਤਾਂ ਲੈ ਗਿਆ, ਜੋ ਸੰਦ ਬੈੜਾ ਸੀ ਸਾਰਾ ਕੁਝ ਵੇਚ ਵੱਟ ਕੇ ਤੈਨੂੰ ਦੇ ਤਾ। ਕਹਿੰਦਾ ਲੱਖ ਰੁਪਈਆ ਘੱਟ ਆ। ਮੈਂ ਕਿਹਾ ਯਾਰ ਗੁਰੂਆ ਇੰਨੇ ਪੈਸੇ ਲੈ ਕੇ ਹਾਲੇ ਵੀ ਲੱਖ ਦੇ ਵੀ ਕੀ ਰਹਿ ਗਿਆ ਮਗਰ ਯਾਰ, ਤੂੰ ਆਪ ਸੋਚ ਵੀ ਕੁਛ ਛੱਡਿਆ ਤਾਂ ਹੈ ਨਹੀਂ ਮਗਰ।
ਅੱਛਾ। ਹੂੰ
ਕਹਿੰਦਾ ਨਹੀਂ, ਕਹਿੰਦਾ ਜੋ ਗੱਲ ਹੋ ਗਈ ਹੋ ਗਈ, ਉਹ ਗੱਲ 'ਤੇ ਪੂਰਾ ਉਤਰਨਾ ਪੈਂਦਾ, ਮੇਰੇ ਇਕੱਲੇ 'ਤੇ ਥੋੜ੍ਹੀ ਆ, ਕਹਿੰਦਾ ਸਾਡੇ ਦੋਵਾਂ ਤਿੰਨਾਂ ਜਣਿਆਂ ਦੇ ਆ।
ਹੂੰ
ਮੈਂ ਕੀ ਕਰੂੰ, ਤੈਨੂੰ ਕਿੰਨੇ ਕੰਟਰੀਆਂ ਘੁਮਾਤੀਆਂ, ਕਿੰਨੀਆਂ ਟਿਕਟਾਂ ਲੱਗ ਗਈਆਂ, ਐਂ ਲੱਗ ਗਿਆ, ਉਹ ਲੱਗ ਗਿਆ, ਵੀਹ ਲੱਖ ਦਾ ਖਰਚਾ ਹੀ ਹੋ ਗਿਆ ਸਾਡਾ,
ਅੱਛਾ।
ਅਤੇ ਬਾਕੀ ਤਿੰਨ ਜਣੇ ਆ। ਉਹ ਵੀ ਮੰਨ ਲਓ ਵੀ ਬੋਲੀ ਬਹੁਤ ਮਾੜੀ ਸੀਗੀ ਜੀ, ਵੀ ਜਿਵੇਂ ਹੁੰਦੀ ਆ ਹੁਣ ਚਲੋ ਬੰਦੇ ਏਜੰਟਾਂ ਦੀ ਤੁਹਾਨੂੰ ਸ ਤੁਹਾਡਾ ਨਿੱਤ ਦਾ ਵਾ, ਤੁਹਾਨੂੰ ਪਤਾ ਹੀ ਆ ਵੀ ਕਿਵੇਂ ਬੋਲਦੇ। ਮੁੜ ਕੇ ਪਹਿਲਾਂ ਜਦੋਂ ਕੰਮ ਕਰਾਉਣਾ ਹੁੰਦਾ ਉਦੋਂ ਹੋਰ ਕੰਮ ਹੁੰਦਾ, ਅਤੇ ਜਦੋਂ ਅਸੀਂ ਉਹਨਾਂ ਦੇ ਡਿੱਕੇ ਚੜ੍ਹ ਜਾਂਦੇ ਫਿਰ ਹੋਰ ਬੋਲੀ ਹੋ ਜਾਂਦੀ।
ਹੂੰ
ਅਤੇ ਫਿਰ ਇਹਨੂੰ ਲੱਖ ਰੁਪਈਆ ਜੀ ਮੈਂ ਆਪਦੇ ਦੋਸਤ ਨੂੰ ਫੋਨ ਕੀਤਾ ਰਾਤ ਨੂੰ, ਕਰ ਫੋਨ ਕਰਕੇ ਉਠਾਇਆ, ਇੱਧਰ ਇੰਡੀਆ ਦੀ ਰਾਤ ਸੀ, ਉੱਧਰ ਦਿਨ ਸੀ।
ਅੱਛਾ ਜੀ।
ਇਹਨੇ ਉਹਦੇ ਖਾਤੇ ਪਾਇਆ।
ਠੀਕ ਹੈ ਜੀ।
ਫਿਰ ਇਹਨੂੰ ਦਲਜੀਤ ਨੂੰ ਇਹਨੇ ਸਕਰੀਨਸ਼ਾਟ ਭੇਜਿਆ। ਫਿਰ ਮੈਂ ਇੱਧਰੋਂ ਨਾਲ ਫੋਨ 'ਤੇ ਸੀ ਦਲਜੀਤ ਨਾਲ, ਮੈਂ ਕਿਹਾ ਆ ਗਏ? ਕਹਿੰਦਾ ਆ ਗਏ ਜੀ। ਫਿਰ ਮੈਨੂੰ ਅੱਧੇ ਘੰਟੇ ਬਾਅਦ ਬਾਰਡਰ ਕ੍ਰੋਸ ਕਰਾਤਾ ਇਹਨਾਂ ਨੇ।
ਅੱਛਾ ਬਾਈ ਜੀ, ਮ- ਉਦੋਂ ਬਾਅਦ ਚ ਇੱਕ ਵੀਡੀਓ ਜਿਹੜੀ ਆ ਰਹੀ ਹੈ ਸਾਹਮਣੇ, ਜਿਹਦੇ ਚ ਬੰਦਾ ਪੈਸੇ ਗਿਣ ਰਿਹਾ ਵਾ।
ਹਾਂਜੀ ਹਾਂਜੀ, ਇਹ ਵੀਡੀਓ ਜੀ ਜਿੱਦਣ ਅਸੀਂ ਨੱਬੇ ਲੱਖ ਰੁਪਈਆ ਦਿੱਤਾ ਇੱਥੇ ਮੇਰੇ ਦੋਸਤ ਦੇ ਘਰੇ, ਉੱਦਣ ਦੀ ਵੀਡੀਓ ਆ ਜੀ।
ਅੱਛਾ ਜੀ, ਤੇ ਹੁਣ ਮਾਮਲਾ ਦਰਜ ਹੋ ਗਿਆ ਪੁਲਿਸ ਨੇ?
ਮਾਮਲਾ ਦਰਜ ਹੋ ਗਿਆ ਜੀ, ਪੁਲਿਸ ਨੇ ਬਹੁਤ ਸਹਿਯੋਗ ਦਿੱਤਾ ਜੀ ਸਾਨੂੰ, ਮੇਰੀ ਬਹੁਤ ਬਰੀਕੀ ਨਾਲ ਮੇਰੀ ਗੱਲ ਸੁਣੀ ਅਤੇ
ਅੱਛਾ। ਹਾਂਜੀ।
ਅੱਛਾ ਸਰ, ਇੱਕ।
ਉਹਨਾਂ ਨੂੰ ਸੱਚਾਈ ਲੱਗੀ ਮੇਰੀ ਗੱਲਾਂ 'ਚ ਅਤੇ ਤਾਂ ਹੀ ਮਾਮਲਾ ਦਰਜ ਕੀਤਾ ਜੀ ਸਾਰਾ ਕੁਛ।
ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇੱਕ ਗ੍ਰਿਫਤਾਰੀ ਵੀ ਹੋ ਚੁੱਕੀ ਹੈ ਤੇ ਹੋਰ ਵੀ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ।
ਗੁਰਕਰਨ ਸਿੰਘ ਨਾਮ ਦੇ ਵਿਅਕਤੀ ਨੇ ਇੱਕ ਕੰਪਲੇਂਟ ਦਿੱਤੀ ਸੀ, ਜਿਸ ਦੀ ਇਨਕੁਆਇਰੀ ਕੀਤੀ ਗਈ। ਇਨਕੁਆਇਰੀ ਕਰਨ 'ਤੇ ਪਾਇਆ ਗਿਆ ਕਿ ਉਹਦਾ ਜਿਹੜਾ ਦੋਸਤ ਸੀ ਆਕਾਸ਼ਵੀਰ, ਜੋ ਕਿ ਮੋਗੇ ਦਾ ਰਹਿਣ ਵਾਲਾ ਹੈ, ਉਹ ਇੱਕ ਜਿਹੜੇ ਫਰਾਡ Travel Agent ਨੇ ਉਹਨਾਂ ਦੇ ਨੈਟਵਰਕ ਦੇ ਵਿੱਚ ਫਸ ਗਿਆ ਅਤੇ ਉਹਨੇ ਆਪਦੀ ਪੂਰੀ ਫੈਮਿਲੀ ਲਈ ਯੂ ਐਸ ਏ the visa ਉਹਨਾਂ ਨੂੰ ਕਿਹਾ ਅਤੇ ਉਹਨਾਂ ਨੇ ਉਹਨੂੰ ਪ੍ਰੋਮਿਸ ਕੀਤਾ ਕਿ ਅਸੀਂ ਤੈਨੂੰ ਉੱਥੇ ਵਰਕ ਪਰਮਿਟ ਦਵਾ ਕੇ ਅਸੀਂ ਪੱਕੇ ਕਰਾਂਗੇ। ਅਤੇ ਇਸ ਦੇ ਸੰਬੰਧ ਵਿੱਚ ਪਹਿਲਾਂ ਉਹਦੀ ਨੱਬੇ ਲੱਖ ਵਿੱਚ ਗੱਲ ਹੋਈ, ਬਾਅਦ ਵਿੱਚ ਉਹਨੂੰ ਪ੍ਰੈਸ਼ਰਾਈਜ਼ ਕਰਨ ਲੱਗ ਗਏ ਅਤੇ ਉਸ ਤੋਂ ਪੰਜਾਹ ਲੱਖ ਹੋਰ ਡਿਮਾਂਡ ਕੀਤਾ, ਜਿਸ 'ਤੇ ਉਹਨੇ ਇੱਕ ਕਰੋੜ ਚਾਲੀ ਲੱਖ ਰੁਪਈਆ ਇਹਨਾਂ ਨੂੰ ਦਿੱਤਾ। ਦੇਣ ਤੋਂ ਬਾਅਦ ਵੀ ਜਦੋਂ ਉਹ ਅਮਰੀਕਾ ਪਹੁੰਚ ਗਏ, ਕਈ ਔਖੇ ਰਸਤਿਆਂ ਤੋਂ, ਕਦੇ ਸਪੇਨ ਤੋਂ, ਕਦੇ ਮੈਕਸੀਕੋ ਦੇ ਬਾਰਡਰਾਂ ਤੋਂ, ਤਾਂ ਉਹ ਜਦੋਂ ਹੈ ਹੀ ਇਲੀਗਲ ਸੀ ਤਾਂ ਗਵਰਨਮੈਂਟ ਨੇ ਉੱਥੇ ਦੀ ਨੇ ਉਹਨਾਂ ਨੂੰ Deport ਕਰ ਦਿੱਤਾ। ਜਿਸ ਸੰਬੰਧੀ ਇਹਨੇ ਵਾਪਸ ਆ ਕੇ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕੋਈ ਤਸੱਲੀ ਬਖਸ਼ ਉਹਨੂੰ ਜਵਾਬ ਨਹੀਂ ਦਿੱਤਾ, ਤਾਂ ਉਹਨੇ ਪੁਲਿਸ ਕੋਲ ਆਪਦੀ ਫਰਿਆਦ ਰੱਖੀ, ਤਾਂ ਮਾਨਯੋਗ ਸੀ ਪੀ ਸਾਹਿਬ ਵੱਲੋਂ ਮੁਕੱਦਮਾ ਦਰਜ ਕਰਨ ਦੀ ਹਦਾਇਤ ਕੀਤੀ ਗਈ, ਜਿਸ 'ਤੇ ਉਹਦੇ ਖਿਲਾਫ ਚਾਰ ਸੌ ਛੇ, ਚਾਰ ਸੌ ਵੀਹ, ਪੰਜ ਸੌ ਛੇ ਆਈ ਪੀ ਸੀ ਅਤੇ ਤੇਰ੍ਹਾਂ Punjab Prevention of Human Smuggling Act ਥਾਣਾ ਮਾਡਲ ਟਾਊਨ ਵਿਖੇ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ। ਜਿਸ ਵਿੱਚ ਅਸੀਂ ਇੱਕ ਦੋਸ਼ੀ ਸਰਬਜੀਤ ਸਿੰਘ, ਜੋ ਕਿ ਨਡਾਲਾ ਕਪੂਰਥਲਾ ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਹਾਂ ਅਤੇ ਅੱਜ ਉਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਸਰਬਜੀਤ ਸਰਬਜੀਤ ਕੌਣ ਹੈ ਸਰ?
ਕਿਹਾ ਜਾ ਰਿਹਾ ਕਿ ਇਹ ਪੁ- ਪੁਲਿਸ
ਇਹ ਮਤਲਬ Travel Agent ਹੈ ਜਾਂ ਉਹਦਾ ਸਾਥੀ ਹੈ?
ਜਿਹੜਾ ਦਲਜੀਤ ਸਿੰਘ ਡੌਨ ਅਤੇ ਸਰਬਜੀਤ, ਇਹ ਦੋਨੋਂ ਸਗੇ ਭਰਾ ਨੇ ਅਤੇ ਉਹਦੇ 'ਤੇ ਦੋਨਾਂ ਨੇ ਇਕੱਠੇ ਰਲ ਕੇ ਫਰਾਡ ਕੀਤਾ ਹੈ।
ਦੱਸਿਆ ਜਾ ਰਿਹਾ ਜੀ ਕੋਈ ਪੁਲਿਸ ਮੁਲਾਜ਼ਮ।
ਪੁਲਿਸ ਮੁਲਾਜ਼ਮ ਹੈ ਜਿਹੜਾ ਇਹ।
ਜੀ ਹਾਂ, ਇਹ ਜਿਹੜਾ ਸਰਬਜੀਤ ਹੈ ਇਹ ਕਪੂਰਥਲਾ ਪੁਲਿਸ ਦੇ ਵਿੱਚ ਪੋਸਟਡ ਹੈ ਅਤੇ ਪੁਲਿਸ ਲਾਈਨ ਵਿੱਚ ASI ਹੈ।
ਅੱਛਾ ਸਰ, ਇੱਕ ਹੋਰ ਅ, ਜਿਹੜਾ ਇਹਨਾਂ ਦੀ ਡੀਲ ਕਿੰਨੇ ਚ ਹੋਈ ਸੀਗੀ, ਬਾਅਦ ਚ ਕਿੰਨੇ ਪੈਸੇ ਮੰਗੇ ਗਏ?
ਇਹਦੇ ਦੱਸਣ ਮੁਤਾਬਕ ਕੰਪਲੇਨੈਂਟ ਦੇ ਨੱਬੇ ਲੱਖ ਵਿੱਚ ਡੀਲ ਹੋਈ ਸੀ, ਬਾਅਦ ਵਿੱਚ ਉਹਦੇ ਤੋਂ ਇੱਕ ਕਰੋੜ ਚਾਲੀ ਲੱਖ ਬਲੈਕਮੇਲ ਕਰਕੇ, ਪ੍ਰੈਸ਼ਰਾਈਜ਼ ਕਰਕੇ ਉਹਦੇ ਤੋਂ ਹੋਰ ਵਸੂਲ ਕੀਤਾ ਗਿਆ।
ਕਿਹਾ ਜਾ ਰਿਹਾ ਕਿ ਹਜੇ ਵੀ ਉਹਨੂੰ ਧਮਕੀਆਂ ਮਿਲ ਰਹੀਆਂ ਜੀ, ਉਹ ਕਹਿੰਦੇ ਵੀ ਹਾਲੇ ਵੀ ਪੂਰੀ ਤਰ੍ਹਾਂ ਜਿਹੜੇ ਡਰ ਆ ਮੈਨੂੰ।
ਨਹੀਂ, ਇਹਦੇ ਸੰਬੰਧੀ ਹਲੇ ਕੋਈ ਇਨਫੋਰਮੇਸ਼ਨ ਨਹੀਂ ਆਈ, ਬਟ ਇਹ ਹੈ ਕਿ ਜਿਹੜਾ ਦੋਸ਼ੀ, ਤਿੰਨ ਦੋਸ਼ੀ ਨੇ ਇਹਦੇ ਵਿੱਚ, ਇੱਕ ਦੋਸ਼ੀ ਅਰੈਸਟ ਹੋ ਚੁੱਕਿਆ ਹੈ, ਦੂਜੇ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਕਿੰਨਾ ਕੁ ਚਿਰ ਪੁਰਾਣਾ ਮਾਮਲਾ ਇਹ ਜਿਹੜਾ ਹੈ?
ਇਹ ਦੋ ਹਜ਼ਾਰ ਤੇਈ ਦਾ ਮਾਮਲਾ ਹੈ।
ਤੇ ਹੁਣ ਸਰ ਤੁਹਾਡੇ ਧਿਆਨ ਚ ਆਇਆ?
ਹਾਂਜੀ, ਇਹ ਹੁਣ ਸਾਡੇ ਧਿਆਨ 'ਚ ਆਇਆ ਸੀ, ਇਹਨੇ ਕੰਪਲੇਂਟ ਮੂਵ ਕੀਤੀ, ਜਿਸ ਦੀ ਬਿਲਕੁਲ ਫੇਅਰ ਇਨਕੁਆਇਰੀ ਕੀਤੀ ਗਈ। ਇਨਕੁਆਇਰੀ ਹੋਣ ਤੋਂ ਬਾਅਦ ਇਹਦੇ 'ਤੇ ਮੁਕੱਦਮਾ ਦਰਜ ਕੀਤਾ ਗਿਆ।
ਅਜਿਹੀਆਂ ਖਬਰਾਂ ਤੁਹਾਨੂੰ ਦਿਖਾਉਣ ਦਾ ਸਾਡਾ ਮਕਸਦ ਇਹੀ ਹੁੰਦਾ ਹੈ ਕਿ ਜਦੋਂ ਵੀ ਤੁਸੀਂ ਕਿਤੇ ਵਿਦੇਸ਼ ਜਾਓ, ਵਿਦੇਸ਼ ਜਾਣਾ ਹੈ ਤਾਂ ਸਹੀ ਤਰੀਕੇ ਨਾਲ ਵਿਦੇਸ਼ ਜਾਓ। ਉਹਨਾਂ ਭਰੋਸੇਯੋਗ ਏਜੰਟਾਂ ਦੇ ਰਾਹੀਂ ਤੁਸੀਂ ਆਪਣੀ ਫਾਈਲ ਲਗਵਾਇਆ ਕਰੋ ਜਿਨ੍ਹਾਂ ਦਾ ਕੋਈ ਨਾਮ ਹੈ, ਜਿਹੜੇ ਲੋਕ ਜ਼ਿਆਦਾ ਪਾਪੂਲਰ ਨੇ ਜਾਂ ਫਿਰ ਜਿਹੜੇ ਲੋਕਾਂ ਨੂੰ ਲੋਕ ਜਾਣਦੇ ਨੇ, ਜਿਨ੍ਹਾਂ ਦੇ ਕੋਲ ਸਹੀ ਕੇਸ ਲੱਗੇ ਹੋਏ ਨੇ, ਉਹਨਾਂ ਦੇ ਰਾਹੀਂ ਹੀ ਆਪਣੀ ਫਾਈਲ ਲਗਵਾਇਆ ਕਰੋ, ਨਹੀਂ ਤਾਂ ਫਰਾਡ ਏਜੰਟਾਂ ਦੇ ਅੜਿੱਕੇ ਤੁਸੀਂ ਵੀ ਆ ਸਕਦੇ ਹੋ। ਤੁਹਾਡਾ ਪੈਸਾ, ਤੁਹਾਡਾ ਸਮਾਂ, ਸਾਰਾ ਕੁਝ ਇਸ ਦੌਰਾਨ ਬਰਬਾਦ ਹੋ ਜਾਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।